ਉਹ ਖੋਲ ਕੇ ਲਿਆ ਬੱਕਰਾ ਵੱਡਾ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jasraj TV Moga YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੰਮੀਆ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ ਜੀ, ਇੱਥੋਂ ਬਣਾ ਰਹੇ ਹਾਂ। ਤੁਸੀਂ ਦੇਖ ਰਹੇ ਆ ਸਕਰੀਨ ਤੇ ਬਹੁਤ ਹੀ ਵਧੀਆ ਟੌਪ ਦੀਆਂ ਬਰਬਰੀ ਨਸਲ ਦੀਆਂ ਪੱਠਾਂ ਤੇ ਤੇ ਬੱਕਰੇ ਆ ਦੋਸਤੋ ਵਿੱਚ। ਇਹਨਾਂ ਵਿੱਚੋਂ ਬਾਈ ਨੇ ਕੁਝ ਨਗ ਸੇਲ ਕਰਨੇ ਆ। ਇਹਨਾਂ ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ। ਪੁੱਛਦੇ ਹਾਂ ਆਪਾਂ, ਕਰਦੇ ਹਾਂ ਗੱਲਬਾਤ। ਬਾਈ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦੇ।
ਸਤਿ ਸ੍ਰੀ ਅਕਾਲ। ਆਪਣਾ ਨਾਂ ਜੀ ਬਾਵਾ ਤੇ ਪਿੰਡ ਬੰਮੀਆ ਭਾਈ ਆ, ਜ਼ਿਲ੍ਹਾ ਮੋਗਾ ਜੀ।
ਹਾਂ ਹਾਂਜੀ, ਠੀਕ ਆ। ਫੋਨ ਨੰਬਰ ਬਾਈ?
ਫੋਨ ਨੰਬਰ ਸਤਾਨਵੇਂ ਸੱਤ ਛਿਆਨਵੇਂ ਛੱਬੀ ਇੱਕ ਤਿਹੱਤਰ ਜੀ।
ਠੀਕ ਆ ਬਾਈ, ਕਿੰਨੇ ਨਗ ਸੇਲ ਆਪਣੇ ਇਹ ਅੱਜ?
ਸੇਲ ਅਸੀਂ ਕਰਨੇ ਆ ਜੀ, ਪੰਜ ਨਾਗ ਕਰਨੇ ਆ ਜੀ ਸੇਲ।
ਠੀਕ ਆ ਕਿ ਠੀਕ ਆ ਜੀ।
ਇੱਕ ਤਾਂ ਆਹ ਪੱਠ ਤੇ ਇੱਕ ਬੱਕਰੇ, ਇੱਕ ਤਾਂ ਆਹ ਪੱਠ ਆ ਜੀ, ਆਹ ਬਹੁਤ ਚੰਗੀ ਨਸਲ ਦੀ ਆ।
ਕਿੰਨੀਆਂ ਪੱਠਾਂ ਦੇ ਬਾਈ ਕਿੰਨੇ ਬੱਕਰੇ ਆ? ਠੀਕ ਆ ਜੀ, ਠੀਕ ਆ ਜੀ,
ਤੇ ਉਹ ਦੋ ਆਹ ਬੱਕਰੇ ਆ ਗਏ ਤੇ ਇੱਕ ਆਹ ਖੜੇ ਆ ਬਿੰਦਕਾਂ ਵਾਲਾ ਬੱਕਰਾ।
ਠੀਕ ਆ ਜੀ, ਠੀਕ ਆ। ਆ ਆ ਦੋਨੇ ਕਰਨੇ ਆ?
ਹਾਂ ਇਹ ਹਾਂ ਆਹ ਕਰਨੇ ਦੋਨੇ, ਤੇ ਆਹ ਇੱਕ ਵੱਡਾ ਬੱਕਰਾ।
ਠੀਕ ਆ ਜੀ, ਠੀਕ ਆ ਜੀ।
ਹਾਂ
ਤੇ ਬਾਈ ਨਸਲ ਨੁਸਲ ਪੂਰੀ ਵਧੀਆ ਹਨਾ?
ਕੁਆਲਿਟੀ ਦੀ ਹੈ ਜੀ, ਕੋਈ ਆਏ ਨੀ ਗਾ ਵੀ ਕੋਈ ਕਹਿ ਦੂਗਾ ਕੋਈ।
ਹਾਂ, ਕੁਆਲਿਟੀ ਦੇ ਆ, ਖੜੇ ਕੰਨਾਂ ਵਾਲੇ ਆ ਦੋਸਤੋ, ਬਰਬਰੀ ਨਸਲ ਪੈਂਦੀ ਆ।
ਹਾਂ
ਤੁਸੀਂ ਦੇਖ ਸਕਦੇ ਆ ਕੋਈ ਕੱਚ ਨਹੀਂ ਜਾਨਵਰਾਂ 'ਚ।
ਹਾਂ ਪੂਰੇ ਜਾਨਵਰ ਸਾਂਭੇ ਵੇ ਆ ਤੇ ਐ ਨੀ ਗਾ ਵੀ ਮਤਲਬ ਕੋਈ।
ਆਹ ਜਾਨਵਰ ਦੇਖੋ ਬਈ। ਹਾਂ, ਐ ਨੂੰ ਕਰੀ ਮੜਿਆ ਮੂੰਹ ਬਈ ਇਹਦਾ, ਘਮਾਈ ਮੜਿਆ। ਦੋਸਤੋ, ਤੁਸੀਂ ਦੇਖ ਸਕਦੇ ਆ ਬਹੁਤ ਹੀ ਵਧੀਆ ਟੌਪ ਦਾ ਬੱਕਰਾ। ਜੇ ਕੋਈ ਵੀਰ ਫਾਰਮ ਵਾਸਤੇ ਲਿਜਾਣਾ ਚਾਹੁੰਦਾ ਹੋਵੇ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰੇ। ਬਹੁਤ ਵਧੀਆ ਰਿਜ਼ਲਟ ਆ ਬਾਈ ਇਹਦਾ। ਇਹਦੇ ਬੱਚੇ ਹੈਗੇ ਬਾਈ ਆਪਣੇ ਕੋਲੇ ਕੋਈ?
ਆਹ ਬੱਚੇ ਆ ਜੀ ਇਹਦੇ, ਆਹ ਬੱਚੇ, ਹਾਂ ਇਹਦੇ ਸਾਰੇ, ਆਹ ਸਾਰੇ ਬੱਚੇ ਇਹਦੇ ਹੀ ਆ।
ਇਹਦੇ ਬੱਚੇ ਆ ਸਾਰੇ ਆਹ? ਠੀਕ ਆ। ਆ ਦੋਸਤੋ, ਤੁਸੀਂ ਦੇਖ ਰਹੇ ਆ ਨਿੱਕੇ ਬੱਚੇ ਜਿਹੜੇ ਫਿਰਦੇ ਆ ਸਾਰੇ ਇਹਦੇ ਆ, ਦੋ ਫਿਰਦੇ ਆ ਜੀ, ਇਹਦੇ ਬੱਚੇ ਆ ਜੀ।
ਉਹ ਦੋ ਉਹ ਫਿਰਦੇ ਆ, ਆਹ ਸਾਰੇ ਤਕਰੀਬਨ ਇਹਦੇ ਹੀ ਬੱਚੇ ਆ ਸਾਰੇ।
ਰਿਜ਼ਲਟ ਬਹੁਤ ਵਧੀਆ ਤੇ ਆਪ ਵੀ ਬਹੁਤ ਸੁਨੱਖਾ, ਤੁਸੀਂ ਦੇਖ ਸਕਦੇ ਆ। ਬਹੁਤ ਹੀ ਟੌਪ ਕੁਆਲਿਟੀ ਦੇ ਆ ਜਾਂ ਬੱਚੇ ਵੀ ਬਹੁਤ ਕੁਆਲਿਟੀ ਦੇ ਦੇਖ ਸਕਦੇ ਆ ਤੁਸੀਂ, ਚੰਗੇ ਆ। ਬਾਈ ਟੋਟਲ ਆਪਣੇ ਕਿੰਨੇ ਨਗ ਆ ਇਹ?
ਇਹ ਜੀ ਬਾਰਾਂ ਪੰਦਰਾਂ ਨਾਗ ਹੋਣਗੇ ਜੀ।
ਠੀਕ ਆ। ਇਹਨਾਂ ਚੋਂ ਆਪਾਂ ਕਿੰਨੇ ਹੁਣ ਬੱਕਰੇ ਕਿੰਨੇ ਦੱਸੇ ਤੁਸੀਂ?
ਬੱਕਰੇ ਪੰਜ ਬੱਕਰੇ ਵਿਕਾਊ ਆ ਇਹਦੇ ਤੇ ਇੱਕ ਪੱਠ ਵਿਕਾਊ, ਉਹ ਚਿੱਟੀ ਪੱਠ।
ਠੀਕ ਹੈ ਜੀ। ਆਹ ਠੀਕ ਹੈ ਦੋਸਤੋ, ਆਹ ਪੱਠ ਬਹੁਤ ਵਧੀਆ, ਇਹ ਵੀ ਬਾਈ ਨੇ ਸੇਲ ਕਰਨੀ ਆ, ਇਹ ਵੀ ਵਿਕਾਊ ਆ। ਤੇ ਪੰਜ ਬੱਕਰੇ ਆ, ਯਾਨੀ ਕਿ ਬਹੁਤ ਹੀ ਵਧੀਆ ਚੰਗੀ ਬਰੀਡ ਦੇ ਆ। ਬਾਈ ਦਾ ਬਹੁਤ ਹੀ ਵਧੀਆ ਸਾਂਭ ਸੰਭਾਲ ਆ, ਤੁਸੀਂ ਦੇਖ ਸਕਦੇ ਆ। ਤੇ ਬਾਈ ਕੀ ਕੀ ਡਿਮਾਂਡ ਰੱਖੀ ਆਪਾਂ ਮੰਨ ਲਾ ਵੀ?
ਡਿਮਾਂਡ ਜੀ ਕੋਈ ਨਹੀਂ, ਮੌਕੇ ਤੇ ਜਿਵੇਂ ਹੋਊਗਾ ਉਵੇਂ ਕਰ ਲਾਂਗੇ ਜੀ। ਫੋਨ ਨੰਬਰ ਤੇ ਕਨੈਕਟ ਕਰ ਲੈਣਗੇ।
ਠੀਕ ਹੈ, ਠੀਕ ਹੈ, ਚੱਲ ਕੋਈ ਗੱਲ ਨਹੀਂ ਬਾਈ। ਬਾਈ ਜੇਕਰ ਕੋਈ ਵੀਰ ਇਹਨਾਂ ਨੂੰ ਖਰੀਦਣਾ ਚਾਹੁੰਦਾ, ਪੰਜ ਬੱਕਰੇ ਆ ਤੇ ਇੱਕ ਪੱਠ ਹੈ, ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਉਹਦੇ ਤੇ ਕੰਟੈਕਟ ਕਰਕੇ ਤੇ ਬਾਈ ਨਾਲ ਖਰੀਦ ਸਕਦੇ ਆ। ਤੇ ਮੌਕੇ ਤੇ ਹੀ ਵੀਰ ਦਾ ਬਾਈ ਮਾਨਤਾਨ ਹੋਊਗਾ।
ਹਾਂ ਹਾਂ ਹੋਊ।
ਠੀਕ।